ਲਓ ਵੀ ਮਿੱਤਰੋ, ਸਵੇਰ ਦਾ ਟਾਈਮ ਤੇ ਜੰਮੂ ਵਿੱਚ ਬੜੀ ਬ੍ਰਾਹਮਣਾ, ਕਿੰਨਾ ਸੋਹਣਾ ਵਿਊ ਵੇਖੋ। ਤੇ ਸਾਹਮਣੇ ਚੋਟੀ ਤੇ ਪਹਾੜ ਤੇ ਇੱਧਰ ਨਦੀ ਐ ਸੁੱਕੀ ਪਈ, ਭੋਰਾ ਪਾਣੀ ਨਹੀਂ ਹੈਗਾ। ਤੇ ਨਦੀ ਦੇ ਕਿਨਾਰੇ ਪੱਥਰ ਨਾਲ ਕਿਨਾਰਾ ਬੱਝਾ, ਉਧਰ ਇੱਧਰਲੀ ਸਾਈਡ ਖੜੇ ਆ। ਤੇ ਸਾਹਮਣੇ ਆਹ ਵੇਖੋ ਪਹਾੜ, ਕਿੰਨਾ ਧੂੰਆਂ ਉੱਡ ਰਿਹਾ ਤੇ ਕਿੰਨਾ ਸੋਹਣਾ ਵਿਊ ਆ। ਸਵੇਰ ਸਵੇਰ ਦਾ ਟਾਈਮ ਆ, ਪੰਜ ਵਜੇ ਦਾ ਟਾਈਮ ਹੁਣ। ਤੇ ਵੇਖੋ ਕਿੰਨਾ ਸੋਹਣਾ ਨਜ਼ਾਰਾ ਅੱਜ ਦਾ। ਤੇ ਆਹ ਘੋੜੇ ਖਾ ਰਹੇ ਆ ਘਾਹ ਦੇ, ਆ ਵੀਰ ਵੀ ਚੜ੍ਹਿਆ ਹੁੰਦਾ ਘੋੜੇ ਤੇ। ਸਵੇਰ ਸਵੇਰ ਦਾ ਆਨੰਦ ਆ, ਨਜ਼ਾਰਾ ਵੇਖਣ ਵਾਲਾ। ਤੇ ਨਾਲ ਆਪਣੇ ਵੀਰ ਹੋਣੀ ਮੂੰਹ ਮੂੰਹ ਲੁਕੋਈ ਜਾਂਦੇ ਆ ਹੈਂ। ਤੇ ਆਨੰਦ ਆ ਪੂਰੇ ਜੰਮੂ ਕਸ਼ਮੀਰ ਦੇ ਵਿੱਚ, ਜੰਮੂ ਦੇ ਵਿੱਚ ਯਾਨੀ ਕਿ। ਤੇ ਨਿੱਕਾ ਜਿਹਾ ਜਾਨਵਰ ਵੇਖੋ ਕਿੰਨਾ ਤੇਜ਼ੀ ਨਾਲ ਭੱਜ ਰਿਹਾ ਪਿੱਛੇ।
ਸਾਲਾ ਕਿੱਦਾਂ ਜਾਂਦਾ।
ਹੂੰ ਹੈਂ, ਕਿੰਨਾ ਪਿਆਰਾ ਲੱਗਦਾ। ਇਹਨਾਂ ਸਾਰਿਆਂ ਨੇ ਉੱਥੇ ਇੱਕ ਜਗ੍ਹਾ ਇਕੱਠੇ ਹੋ ਜਾਣਾ। ਤੇ ਪੱਥਰ ਬਹੁਤ ਕਿੰਨਾ ਕਿੰਨਾ ਸੋਹਣਾ ਪੱਥਰ ਨਿੱਕਾ ਨਿੱਕਾ ਵਿੱਚ। ਬਹੁਤ ਨਜ਼ਾਰਾ, ਬਹੁਤ ਸੋਹਣਾ ਵਿਊ ਸਵੇਰ ਦਾ। ਕਿਆ ਜਾਂਦੀਆਂ ਫੌਜ ਦੀਆਂ ਗੱਡੀਆਂ ਅਪ ਡਾਊਨ, ਹਰਿਆਲੀ ਹਰਿਆਲੀ। ਆ ਇਹ ਜੰਮੂ ਦੇ ਨਜ਼ਾਰੇ, ਵਾਤਾਵਰਨ ਬੜਾ ਸ਼ੁੱਧ ਨਾ। ਆਰਮੀ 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 ਆਰਮੀ, ਫੌਜ ਹੀ ਫੌਜ। ਕਿੱਡਾ ਸੋਹਣਾ ਵਿਊ ਆ ਨਾ। ਨਜ਼ਾਰੇ ਲੈ ਰਹੇ ਆ ਪੂਰੇ ਬਈ ਗੱਡੀ ਦੇ। ਧਿਆਨ ਨਾਲ ਕੱਢ ਮੁੜਿਆ ਹੱਥ। ਤੇਲ ਪੰਜ ਰੁਪਏ ਸਸਤਾ ਏ, ਪੰਜ ਛੇ ਰੁਪਏ ਨਾ। ਕਿਉਂ ਲੰਮਿਆ? ਫੌਜੀਆਂ ਦੇ ਵਿਚਾਰੇ ਸਖਤ ਡਿਊਟੀ ਆ ਪੂਰੀ ਇਹ। ਰੋਡ ਬੜਾ ਵੱਡਾ ਬਣ ਡਿਆ ਜੰਮੂ ਵਾਲਾ, ਜਿਹੜਾ ਆਪਾਂ ਮਸ਼ਹੂਰ ਆ ਨਾ ਜੰਮੂ ਵਾਲਾ ਰੋਡ। ਆਹ ਹਾ ਹਾ, ਇਹਦੀਆਂ ਬਣਦੀਆਂ ਜਵਾਨੋ ਰਾੜਾਂ ਇੱਦਾਂ ਮੋਟਰ ਨਾਲ ਲੱਦ ਕੇ ਵੈਲਡਿੰਗ ਰਾੜਾਂ ਬਣਦੀਆਂ ਜੇ। ਆਹ ਬਾਈ ਪਾਈ ਜਾਂਦਾ ਕੁੰਡਾ।
ਇਸ ਵਕਤ ਹੈਗੇ ਆ ਜੰਮੂ, ਜੰਮੂ ਕਸ਼ਮੀਰ, ਜੰਮੂ ਜੰਮੂ ਤਿੰਨ ਗੱਡੀਆਂ ਭਰ ਕੇ ਆਈਆਂ ਸੀ, ਦੋ ਲੈ ਗਈਆਂ, ਤੀਜੀ ਲੈਣ ਡਈ ਆ। ਇੱਕੀ ਬੰਡਲ ਆ ਟੋਟਲ, ਨਿਰਾ ਹੀ ਲੋਹਾ। ਬਿਲਡਿੰਗ ਰਾਡ ਨਹੀਂ ਹੁੰਦੀ ਜਿਹੜੀ, ਉਹ ਬਣਦੀ, ਉਹ ਵਿਖਾਉਣੇ ਤੁਹਾਨੂੰ ਕਿੱਦਾਂ ਬਣਦੀਆਂ। ਆਹ ਮੋਟਰ ਜੀ ਤੁਰੀ ਜਾਂਦੀ ਉਰੇ ਨੂੰ ਸੀਗੇ ਸੀਗੇ ਇਹਨੇ ਆ ਪਾ ਕੇ ਇਹਦੇ ਵਿੱਚ ਆ ਤਾਰ ਜੀ ਦੇ ਚੱਕ ਦੇਣਾ। ਆਹ ਬਾਈ ਮਸ਼ੀਨ ਨੂੰ ਚਲਾਉਣ ਡਿਆ, ਸੰਭਾਲਣ ਡਿਆ। ਆ ਸਾਰਾ ਮਾਲ ਲਾਇਆ ਤਿੰਨਾਂ ਗੱਡੀਆਂ ਸਾਡਾ ਸਾਹਮਣੇ। ਆਹ ਜਿਹੜੀ ਸਾਹਮਣੇ ਲੱਗੀ ਆ ਚੱਕੀ ਜੀ, ਉਹਦੇ ਵਿੱਚ ਆ ਸਾਫ਼ ਕਰੀ ਜਾਂਦੇ ਤਾਰਾਂ ਲਾਇਆ ਲਿਸ਼ਕਾ ਦਿੰਦੇ। ਆਹ ਤੋੜਿਆਂ ਵਿੱਚ ਲੋਹਾ ਪਿਆ, ਉਹ ਆਂਹਦੇ ਸੀਮੈਂਟ ਦੇ ਵਿੱਚ ਪੈਂਦਾ। ਹੂੰ ਤਾਂ ਇੱਕੀ ਬੰਡਲ ਆ ਟੋਟਲ, ਅਸਾਮ ਦੇ ਵਿੱਚੋਂ ਆਏ ਆ, ਗੁਹਾਟੀ ਚੋਂ। ਆਹ ਲਓ, ਆਹ ਪਾ ਲੱਗਾ ਕੁੰਡੀ, ਆਹ ਉੱਤੇ ਲੱਗੀ ਮੋਟਰ ਆ। ਇੱਦਾਂ ਚੱਕ ਦੇਣਾ ਵੇਖਿਓ ਦੋ ਟਨ ਦਾ। ਆਹ ਬੈਲਟ ਕੱਸੀ ਜਾਂਦਾ ਥੱਲੇ, ਚੱਕ ਦੀ ਲੋਡ ਪੂਰਾ। ਚੱਲ ਇੱਦਾਂ ਚੱਕੀ ਜਾਣਾ ਮਾਲ, ਚੱਕੀ ਜਾਣਾ, ਚੱਕੀ ਜਾਣਾ, ਪਰੇ ਨੂੰ ਤੁਰੀ ਜਾਂਦਾ, ਖਿਸਕਾਈ ਜਾਣੀ ਇੱਦਾਂ। ਆਹ ਬਾਈ ਪਾਈ ਜਾਂਦਾ, ਮਿੰਟੋ ਮਿੰਟੀ ਗੱਡੀ ਖਾਲੀ ਹੋਣੀ ਅੱਧੇ ਘੰਟੇ 'ਚ। ਬਹੁਤ ਵਧੀਆ ਸਿਸਟਮ ਆ। ਆਹ ਗਾਡਰਾਂ ਦੇ ਉੱਤੇ ਤੁਰੀ ਜਾਂਦੀ, ਗਾਡਰਾਂ ਦੇ ਉੱਤੇ ਉੱਤੇ। ਐਂ ਭਰਤਾ ਗੋਦਾਮ ਪੂਰਾ ਤਿੰਨਾਂ ਗੱਡੀਆਂ ਨੇ। ਕਿਉਂ ਬਾਈ, ਤਿੰਨ ਤਿੰਨ ਗੱਡੀਆਂ ਡੇਲੀ ਖਾਲੀ ਕਰਦੇ? ਤਿੰਨ ਗੱਡੀਆਂ, ਤਿੰਨ ਤਿੰਨ ਗੱਡੀਆਂ ਖਾਲੀ ਕਰਦੇ ਡੇਲੀ?
डेली नहीं आती है।
ਡੇਲੀ ਨਹੀਂ ਆਉਂਦੀ?
नहीं, हफ्ते में दो तीन दो।
ਹਫ਼ਤੇ ਦੋ ਤਿੰਨ। ਕੱਲੀਆਂ ਰਾੜਾਂ ਬਣਦੀਆਂ, ਹੋਰ ਕੀ ਬਣਦਾ ਵਾ? ਕੁੰਡੇ ਬਣਦੇ ਆ ਲੋਹੇ ਵਾਲੇ, ਦੂਜੇ ਦਰਵਾਜ਼ਿਆਂ ਦੇ। ਆਹ ਬਾਈ ਸੈੱਟ ਜਿਹਾ ਕਰਕੇ ਲਾਈ ਜਾਂਦਾ। ਹਾਂ, ਹੱਥ ਨਾਲ ਸੈੱਟ ਕਰ ਦੂੰ ਮਾੜਾ ਜਿਹਾ। ਆਹ ਮੋਟਰ ਜੀ ਚੱਕਦੀ ਵਜਨ ਪੂਰਾ ਪੈਣਾ, ਭਾਰਾ ਬੜਾ ਜਗਾਟੂ, ਤਾਰ ਪਤਲੀ ਜੀ ਲਾਈ ਹੈ। ਇਹਦੇ ਜੰਮੂ ਦੇ ਵਿੱਚ ਕੰਮ ਕੁੜੀਏ ਤੱਕੜ ਫੈਕਟਰੀਆਂ ਦੇ। ਇੱਕ ਤੇ ਦੋ ਤਿੰਨ, ਤਿੰਨ ਲਾ ਤੇ ਆਹ ਰਹਿ ਗਏ ਇੰਨੇ। ਲੋਹਾ ਹੀ ਲੋਹਾ ਪਿਆ, ਲੋਹਾ ਹੀ ਲੋਹਾ, ਲੋਹਾ ਹੀ ਲੋਹਾ। ਆਹ ਡਰਮ ਭਰੇ ਪਏ ਕੈਮੀਕਲ ਦੇ।